ਲਾਇਆ ਹੋਇਆ ਜੀ ਉਹਨੇ ਚਾਬੀ ਚੁਬੀ ਉਹ ਉੱਥੇ ਲੈ ਕੀ ਆ ਕਲਾਸ ਰੂਮ ਬਣਾਤੇ ਆ।
ਅੱਛਾ, ਮੈਂ ਕਿਹਾ ਲੜਕੇ ਦੀ ਗਿਣਤੀ ਜ਼ਿਆਦਾ ਨਹੀਂ ਲੱਗਦੀ ਕਿ ਲੜਕਿਆਂ ਦੀ ਜ਼ਿਆਦਾ ਹੈ? ਬਰਾਬਰ ਹੈ। ਉਹ ਹੁਣ ਕੋਈ ਬੱਚਾ ਇੱਧਰ ਨਹੀਂ ਜਾਊਗਾ ਵੈਸੇ।
ਇਹ ਆ ਜਿਹੜਾ, ਮੰਨ ਲਓ ਉਰੇ ਮੈਂ ਇਹ ਲਗਾ ਦਿੱਤੀ ਤਾਂ ਇਹ ਆ ਜਿਹੜਾ ਇਹ
ਸਾਹਮਣੇ ਬੈਠੇ ਤੋਂ ਇਹ ਕਾਗਜ਼ ਦੇ ਵਿੱਚ।
ਹਾਂਜੀ ਸਰ, ਜਿਹੜੀ ਉਹ ਸਾਡੀ ਬਿਲਡਿੰਗ ਸੀ ਉਹ ਉੱਨੀ ਸੌ ਬਹੱਤਰ ਦੀ ਬਣੀ ਹੋਈ ਸੀ। ਉਹ ਬਹੁਤ ਜ਼ਿਆਦਾ ਖਸਤਾ ਹਾਲਤ 'ਚ ਸੀ। ਉਹਦਾ ਸਰੀਆ ਵੀ ਦਿਖਦਾ ਸੀ ਕਿਸੇ ਥਾਵੇਂ ਕਿਸੇ ਥਾਵੇਂ ਗਿਰ ਵੀ ਗਈ ਸੀ ਥੋੜ੍ਹੀ ਬਹੁਤੀ, ਤਾਂ ਉਹ ਬਹੁਤ ਜ਼ਿਆਦਾ ਬੱਚਿਆਂ ਲਈ ਅਸੁਰੱਖਿਅਤ ਸੀ। ਹੁਣ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਹੜਾ ਸਿੱਖਿਆ ਅਫਸਰ ਜੀ ਸਾਡੇ ਸਕੂਲ ਉਹਦੇ ਪਟਿਆਲਾ ਜ਼ਿਲ੍ਹੇ ਦੇ ਤੇ ਐਸ ਡੀ ਓ ਸਾਹਿਬ ਪੀ ਡਬਲਯੂ ਡੀ ਦੇ, ਉਹਨਾਂ ਨੇ ਇਸ ਬਿਲਡਿੰਗ ਨੂੰ ਚੰਗੀ ਤਰ੍ਹਾਂ ਦੇਖਿਆ ਤੇ ਉਹ ਤੋਂ ਬਾਅਦ ਇਹਨੂੰ ਅਨਸੇਫ ਡਿਕਲੇਅਰ ਕਰ ਦਿੱਤਾ ਜੀ।
ਤੇ ਹੁਣ ਜਿਹੜੇ ਬੱਚਿਆਂ ਦੀ ਸਮੱਸਿਆ ਵਧੂਗੀ ਆਉਣ ਵਾਲੇ ਸਮੇਂ 'ਚ ਕਮਰੇ।
ਹਾਂਜੀ, ਆਹ ਸਾਡੇ ਲਈ ਬਹੁਤ ਵੱਡੀ ਸਮੱਸਿਆ ਹੈ। ਸਾਡੇ ਕੋਲ ਹੁਣ ਨੌ ਦਸ ਕਮਰੇ ਹੀ ਹਨ ਤੇ ਜੋ I T lab the, beauty lab the, security lab the, science lab ਤੀ, ਉਹ ਸਾਰੀਆਂ ਕਲਾਸਰੂਮ 'ਚ ਸਟਾਫ ਨੂੰ, ਇੱਥੋਂ ਤੱਕ ਕਿ ਸਟਾਫ ਨੂੰ ਵੀ ਕਲਾਸਰੂਮ ਬਣ ਗਿਆ ਜੀ। ਸਾਨੂੰ ਇਹਦੀ ਜਲਦੀ ਤੋਂ ਜਲਦੀ ਗ੍ਰਾਂਟ ਪਾ- ਪਾਣੀ ਚਾਹੀਦੀ ਹੈ ਤਾਂ ਜੋ ਅਸੀਂ ਨਵੀਂ ਬਿਲਡਿੰਗ ਬਣਾ ਸਕੀਏ।
ਟੋਟਲ ਬਸ
ਟੋਟਲ ਅਨਸੁਰੱਖਿਅਤ ਕਮਰੇ ਨੌ ਦਸ ਦੀ ਜੀ।
ਨੌ ਦਸ ਕਮਰੇ।
ਹਾਂਜੀ।
ਹੁਣ ਸਾਰੇ ਖਾਲੀ ਕਰ ਦਿੱਤੇ, ਜਿੰਦੇ ਰਾਤ ਨੂੰ?
ਹਾਂਜੀ, ਸਾਰਿਆਂ ਨੂੰ ਜਿੰਦੇ ਲਾਤੇ ਜੀ, ਸਾਰੀ ਐਂਟਰੀ ਬੰਦ ਕਰਤੀ ਜੀ।
ਜੇ
ਉੱਥੇ ਉੱਥੇ ਰੱਸੀ ਵੀ ਬੰਨੀ ਹੋਈ ਹੈ, ਹੋਰ ਵੀ ਕਰਿਆ ਹੋਇਆ ਜੀ।
ਹੁਣ ਕੀ ਮੰਗ ਹੈਗੀ ਹੈ ਪ੍ਰਸ਼ਾਸਨ ਸਰਕਾਰ ਤੋਂ?
ਪ੍ਰਸ਼ਾਸਨ ਤੋਂ ਆਹੀ ਮੰਗ ਹੈ ਜੀ ਕਿ ਸਾਨੂੰ ਜਲ- ਜਲਦੀ ਤੋਂ ਜਲਦੀ ਗ੍ਰਾਂਟ ਦਿੱਤੀ ਜਾਵੇ, ਕਮਰੇ ਦਿੱਤੇ ਜਾਣ ਤਾਂ ਤੋਂ ਬੱਚਿਆਂ ਦੀ ਪੜ੍ਹਾਈ ਵਧੀਆ ਹੋ ਸਕੇ ਜੀ।
ਦੋ ਸ਼ਿਫਟਾਂ ਲੱਗਦੀਆਂ ਹੁਣ?
ਹਾਂਜੀ, ਦੋ ਸ਼ਿਫਟਾਂ 'ਚ ਲੱਗ ਰਿਹਾ ਜੀ। ਸਵੇਰੇ ਸੱਤ, ਸਾਢੇ ਸੱਤ, ਸਵਾ ਸੱਤ ਤੋਂ ਲਾ ਲਓ ਸਵਾ ਬਾਰਾਂ ਵਜੇ ਤੱਕ ਤੇ ਸਵਾ ਬਾਰਾਂ ਤੋਂ ਲੈ ਕੇ ਸਵਾ ਪੰਜ ਵਜੇ ਤੱਕ ਜੀ। ਜੇ ਸਾਡੀ ਬਿਲਡਿੰਗ ਬਣ ਬਣ ਜਾਂਦੀ ਹੈ ਜੀ ਤਾਂ ਜੋ ਬੱਚਿਆਂ ਨੂੰ ਸਮੱਸਿਆ ਹੈ, ਬੱਚੇ ਸਾਡੇ ਕੋਲ ਬਹੁਤ ਜ਼ਿਆਦਾ ਨੇ, ਹਜ਼ਾਰ ਦੇ ਕਰੀਬ ਬੱਚੇ ਨੇ, ਤਾਂ ਸਾਰੇ ਬੱਚੇ ਇੱਕੋ ਸ਼ਿਫਟ 'ਚ ਹੋ ਸਕਦੇ ਨੇ, ਤਾਂ ਸਾਰੇ ਬੱਚਿਆਂ ਨੂੰ ਤੇ ਸਟਾਫ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ ਕਿਉਂਕਿ ਹੁਣ ਜ਼ਿਆਦਾ ਬਹੁਤ ਜ਼ਿਆਦਾ ਠੰਡ ਹੋ ਰਹੀ ਹੈ ਜੀ, ਤਾਂ ਸਾਡਾ ਟਾਈਮ ਸੱਤ ਵਜੇ ਦਾ ਹੈ, ਤਾਂ ਅ, ਬਹੁਤ ਜ਼ਿਆਦਾ ਔਖਾ ਹੋ ਰਿਹਾ ਬੱਚਿਆਂ ਨੂੰ ਜੀ।
ਜਿਵੇਂ ਦੋ ਸ਼ਿਫਟਾਂ ਦਾ-
ਤੇ ਉਹ ਸ਼ਾਮ ਵੇਲੇ ਵੀ ਬੱਚਿਆਂ ਨੂੰ ਬੱਸਾਂ ਨਹੀਂ ਮਿਲਦੀਆਂ, ਸ਼ਾਮ ਵੇਲੇ ਵੀ ਪੰਜ ਵਜੇ ਤੁਹਾਨੂੰ ਪਤਾ ਹੀ ਹੈ ਕਿ ਹਨੇਰਾ ਹੋ ਜਾਂਦਾ ਹੈ ਤਾਂ ਬੱਚਿਆਂ ਨੂੰ ਬੱਸਾਂ ਨਹੀਂ ਮਿਲਦੀਆਂ, ਤਾਂ ਬਹੁਤ ਜ਼ਿਆਦਾ ਔਖਾ ਜੀ।
ਇਹ ਜਿਹੜੀ ਬਿਲਡਿੰਗ ਸੀ, ਕਾਫੀ ਸਮੇਂ ਤੋਂ ਬਣੀ ਹੋਈ ਸੀਗੀ, ਹੁਣ ਇਹ ਬਹੁਤ ਪੁਰਾਣੀ ਹੋ ਚੁੱਕੀ ਸੀਗੀ। ਤਾਂ ਇਹਦੇ ਵਿਚਕਾਰ ਬੱਚੇ ਤੇ ਅਧਿਆਪਕ ਜਾਣ ਤੋਂ ਡਰਦੇ ਸੀਗੇ, ਕਿਉਂਕਿ ਛੱਤਾਂ ਤੋਂ ਸਰੀਏ ਵਗੈਰਾ ਨਿਕਲ ਚੁੱਕੇ ਸੀਗੇ। ਤਾਂ ਪ੍ਰਿੰਸੀਪਲ ਸਾਹਿਬ ਨੇ ਅਪਰੋਚ ਕੀਤਾ ਡਿਪਾਰਟਮੈਂਟ ਨੂੰ। ਹੁਣ ਸਾਡੇ ਬਿਲਡਿੰਗ ਦੀ ਸਮੱਸਿਆ ਵੈਸੇ ਵੱਧ ਚੁੱਕੀ ਆ, ਕਿਉਂਕਿ ਪਹਿਲਾਂ ਸਾਡਾ ਸਕੂਲ ਇੱਕ ਸ਼ਿਫਟ 'ਚ ਚੱਲ ਸਕਦਾ ਸੀਗਾ, ਪਰੰਤੂ ਉਹਨੂੰ ਅਨਸੇਫ ਡਿਕਲੇਅਰ ਹੋਣ ਕਰਕੇ ਸਾਨੂੰ ਦੋ ਸ਼ਿਫਟਾਂ ਦੇ ਵਿਚਕਾਰ ਸਕੂਲ ਚਲਾਉਣਾ ਪੈ ਰਿਹਾ ਹੈ। ਬਟ ਅਸੀਂ ਫਿਰ ਵੀ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਬਿਲਡਿੰਗ ਨੂੰ ਅਨਸੇਫ ਡਿਕਲੇਅਰ ਕਰਤਾ। ਬਟ ਅਸੀਂ ਉਮੀਦ ਕਰਦੇ ਹਾਂ ਦੈਟ ਕਿ we will get the grant from the administration soon, so that after the construction of the building ਤਾਂ ਜੋ- ਜਿਹੜਾ ਸਾਡਾ ਸਕੂਲ ਆ, ਫਿਰ ਉਹ ਇੱਕ ਸ਼ਿਫਟ ਚੱਲ ਸਕੇ।
ਮੇਰਾ ਨਾਮ ਚਾਰੂ ਮੋਹਨ ਹੈ। ਮੈਂ ਇੱਥੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ 'ਚ ਬਤੌਰ ਐਸਐਸਟੀ ਮਿਸਟਰਸ ਕੰਮ ਕਰ ਰਹੀ ਹਾਂ।
ਹਾਂਜੀ।
ਅ, ਮੈਂ ਦੋ ਹਜ਼ਾਰ ਅਠਾਰਾਂ ਤੋਂ ਇੱਥੇ ਪੋਸਟਡ ਹਾਂ। ਹੁਣ ਸਮੱਸਿਆ ਇਹ ਹੈ ਕਿ ਜਿਹੜੀ ਸਾਡੀ ਡੀ ਤੇ ਸੀ ਬਲਾਕ ਹੈ ਸਕੂਲ ਦਾ, ਉਹ ਅ, ਘੱਟੋ ਘੱਟ ਸੱਠ ਸੱਤਰ ਸਾਲ ਪੁਰਾਣੇ ਰੂਮਸ ਨੇ, ਜਿੱਥੇ ਅਸੀਂ ਕਲਾਸਿਸ ਅੱਜ ਤੱਕ ਲੈਂਦੇ ਸੀ। ਹੁਣ ਘੋਸ਼ਿਤ ਤਾਂ ਸਰਕਾਰ ਨੇ ਉਹਨੂੰ ਅਣਸੁਰੱਖਿਅਤ ਕਰਤਾ, ਪਰ ਸਾਡੀ ਸਮੱਸਿਆ ਅਣਸੁਰੱਖਿਅਤ ਨਾਲ ਸੋਲਵ ਨਹੀਂ ਹੋਈ, ਉਹ ਵੱਧ ਗਈ ਸਗੋਂ, ਕਿਉਂਕਿ ਸਾਡੇ ਸਕੂਲ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਨੇ। ਹੁਣ ਉਹ ਬੱਚਿਆਂ ਨੂੰ ਬਿਠਾਉਣ ਦੀ ਸਮੱਸਿਆ ਕਾਰਨ ਸਾਨੂੰ ਬੱਚਿਆਂ ਨੂੰ ਡਬਲ ਸ਼ਿਫਟ 'ਚ ਬੁਲਾਉਣਾ ਪੈ ਰਿਹਾ।
ਬਿਲਡਿੰਗ ਦੇ ਹਾਲਾਤ ਬਹੁਤ ਹੀ ਖਸਤਾ ਹਾਲਤ ਸੀਗੀ ਜੀ। ਸਾਨੂੰ ਬਹੁਤ ਜ਼ਿਆਦਾ ਬਹੁਤ ਸਾਲ ਤੋਂ ਇਹ ਬਿਲਡਿੰਗ ਬਣੀ ਹੋਈ ਜੀ, ਬਹੁਤ ਪੁਰਾਣੀ ਹੈ ਜੀ।
ਹੁਣ ਕੀ ਕੀਤਾ ਸਰਕਾਰ ਨੇ?
ਹੁਣ ਸਰਕਾਰ ਨੇ ਇਸ ਨੂੰ ਅਨਸੇਫ ਘੋਸ਼ਿਤ ਕਰ ਦਿੱਤਾ ਜੀ।
ਕੀ ਸਮੱਸਿਆ ਆ ਗਈ ਆਪਣੀ ਉਸ ਤੋਂ ਬਾਅਦ ਆਪਣੀ?
ਸਮੱਸਿਆ ਤਾਂ ਸਭ ਤੋਂ ਵੱਡੀ ਇਹੀ ਹੈ ਜੀ, ਜਿਹੜਾ ਸਕੂਲ ਡਬਲ ਸ਼ਿਫਟ ਸ਼ਿਫਟ ਕਰ ਦਿੱਤਾ ਜੀ ਕਮਰੇ, ਕਿਉਂਕਿ ਕਮਰਿਆਂ ਦੀ ਘਾਟ ਆ ਜੀ ਸਕੂਲ 'ਚ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਕਮਰੇ ਦੇ ਘਾਟ ਕਾਰਨ?
ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਹੈ ਜੀ। ਸਵੇਰੇ ਸਾਨੂੰ ਛੇ ਵਜੇ ਘਰੋਂ ਤੁਰਨਾ ਪੈਂਦਾ ਜੀ। ਸਾ- ਮੈਂ ਥੋੜ੍ਹਾ ਦੂਰੋਂ ਆਉਂਦਾ ਜੀ, ਤਾਂ ਕਰਕੇ ਬਹੁਤ ਪਰੇਸ਼ਾਨੀ ਆਉਂਦੀ ਜੀ, ਕਿਉਂਕਿ ਛੋਟਾ ਬੱਚੇ ਨੇ ਜੀ ਦਸਵੀਂ ਤੱਕ ਦੇ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ।
ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ ਵੀ ਜਲਦ ਤੋਂ ਜਲਦ ਉਸ ਬਿਲਡਿੰਗ ਦੀ ਜੋ ਹਾਲਤ ਸੁਧਾਰੀ ਜਾਵੇ ਅਤੇ ਸਕੂਲ ਸਿੰਗ ਸਿੰਗਲ ਸ਼ਿਫਟ ਕੀਤਾ ਜਾਵੇ ਜੀ। ਹਾਂਜੀ।
ਲਕਸ਼ਮੀ ਹੈ।
ਅੱਛਾ, ਸਕੂਲ ਕਿੰਨੇ ਵਜੇ ਤੱਕ ਤੁਹਾਡਾ?
ਸਾਢੇ ਸਵਾ ਬਾਰਾਂ।
ਛੁੱਟੀ ਕਿੰਨੇ ਵਜੇ ਹੁੰਦੀ ਹੈ?
ਸਵਾ ਪੰਜ।
ਕਿੰਨਾ ਕੁ ਹਨੇਰਾ ਹੋ ਜਾਂਦਾ, ਧੁੰਦ ਕਿੰਨੀ ਕੁ ਪੈ ਰਹੀ ਹੈ?
ਬਹੁਤ ਧੁੰਦ ਪੈ ਰਹੀ ਹੈ, ਸਾਨੂੰ ਬਹੁਤ ਹਨੇਰਾ ਜਾਂਦਾ, ਸਾਨੂੰ ਬਹੁਤ ਮੁਸ਼ਕਿਲ ਹੁੰਦੀ ਹੈ। ਤਾਂ ਸਵੇਰ ਦਾ ਟਾਈਮ ਹੋਣਾ ਚਾਹੀਦਾ ਹੈ।
ਸਵੇਰ ਦਾ ਹੁਣ ਦੋ ਸ਼ਿਫਟਾਂ ਲੱਗਦਾ, ਦੋ ਸ਼ਿਫਟਾਂ 'ਚ?
ਹਾਂਜੀ, ਦੋ ਸ਼ਿਫਟਾਂ 'ਚ ਲੱਗਦਾ ਸਕੂਲ।
ਜਾਣਾ ਔਖਾ ਸ਼ਾਮ ਵੇਲੇ?
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਇੱਕ ਸ਼ਿਫਟ ਕੀਤੀ ਜਾਵੇ।